ਸਾਥੀਓ, ਸਤਿ ਸ਼੍ਰੀ ਅਕਾਲ। ਮੈਂ ਸੰਦੀਪ ਸਿੰਘ, ਐਸਕੇਐਮ ਨੌਨ ਪੋਲੀਟੀਕਲ, ਸਿੱਧੂਪੁਰ ਕੰਨੀਓਂ, ਰਾਜਸਥਾਨ ਚੋਂ। ਸਾਥੀਓ, ਆਪ ਸਭ ਨੂੰ ਪਤਾ ਹੀ ਆ ਕਿ ਪੰਜਾਬ 'ਚ ਕੀ ਹਾਲ ਹੋਏ ਵੇ ਆ। ਪਾਣੀ ਆ ਰਿਹਾ ਬਹੁਤ ਜ਼ਿਆਦੇ। ਸਾਡੇ ਕਿਸਾਨ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ ਘਰਾਂ ਤੋਂ ਬੇਘਰ ਕਰਤਾ। ਪੂਰੀ ਟੀਮ ਸਾਡੀ, ਸਾਡੇ ਪੰਜਾਬ ਦੇ ਨੌਜਵਾਨ ਸਾਥੀ ਸਾਡੇ ਨਾਲ ਲੱਗੇ ਹੋਏ ਆ ਕਿ ਅਸੀਂ ਪ੍ਰਤੇਕ ਢਾਣੀ ਤਾਈਂ, ਪ੍ਰਤੇਕ ਡੇਰੇ ਤਾਈਂ ਰਾਸ਼ਨ ਪਹੁੰਚਾਈਏ। ਸਾਡੀਆਂ ਟੀਮਾਂ ਵੱਖ-ਵੱਖ ਜਗ੍ਹਾ ਤੇ ਲੱਗੀਆਂ। ਰਾਜਸਥਾਨ ਕੰਨੀਓਂ ਫਾਜ਼ਿਲਕਾ ਵੀ ਰਾਸ਼ਨ ਪਹੁੰਚਾ ਰਹੀਆਂ, ਫਿਰੋਜ਼ਪੁਰ ਵੀ ਰਾਸ਼ਨ ਪਹੁੰਚਾ ਰਹੀਆਂ ਤੇ ਸਾਡੀ ਡਿਊਟੀ ਹੁਣ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਕੰਨੀਓਂ, ਉਹਨਾਂ ਦੀ ਅਗਵਾਈ ਹੇਠ ਉੱਥੇ ਲੱਗੀ ਅਜਨਾਲੇ ਤਹਿਸੀਲ 'ਚ, ਤੇ ਇੱਥੇ ਵੀ ਅਸੀਂ ਵੱਡੀ ਗਿਣਤੀ 'ਚ ਸੇਵਾ ਕਰ ਰਹੇ ਹਾਂ। ਪੂਰੀ ਟੀਮ ਆ ਸਾਡੀ ਰਾਜਸਥਾਨ ਦੀ। ਢਾਣੀਆਂ ਇੱਥੋਂ ਘੱਟ ਤੋਂ ਘੱਟ 1 ਕਿਲੋਮੀਟਰ ਦੂਰ ਸੜਕ ਆ, ਪਾਣੀ ਸੀਗਾ, ਪਾਣੀ 'ਚ ਗੱਟੇ ਚੱਕ ਕੇ, ਰਾਸ਼ਨ ਚੱਕ ਕੇ ਸਾਡੇ ਭਰਾਵਾਂ ਨੂੰ, ਸਾਡੇ ਡੇਰੇ ਵਾਲੇ ਭਰਾਵਾਂ ਨੂੰ ਰਾਸ਼ਨ ਪਾਣੀ ਢਾਣੀਆਂ ਨੂੰ ਅਸੀਂ ਦੇਣਾ ਆ। ਆਹੀ ਬੇਨਤੀ ਆ ਸਾਡੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ।